ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ। ਪਿੰਡ ਦਿਵਾਲਾ, ਤਹਿਸੀਲ ਸਮਰਾਲਾ, ਜ਼ਿਲ੍ਹਾ ludhiana।
ਕਿਹੜਾ ਪਿੰਡ ਹੈ? ਕਿੰਨੇ ਕੇ ਸਾਲਾਂ ਤੋਂ ਜੀ ਤੁਸੀਂ ਆਰਗੈਨਿਕ ਖੇਤੀ ਕਰ ਰਹੇ ਹੋ?
ਇਹ ਪਹਿਲਾਂ ਅਸੀਂ ਸ਼ੁਰੂ ਕੀਤਾ ਸੀ 2008 ਚ 1 ਏਕੜ ਤੋਂ, ਤੇ ਉਹ ਤੋਂ ਬਾਅਦ ਫਿਰ 2 ਹੋ ਗਏ ਤੇ ਹੁਣ 3 ਨੇ।
ਕਿਹੜੀ ਫਸਲ ਬੀਜਦੇ ਹੋ?
ਹੁਣ ਇਸ ਟਾਈਮ ਕਣਕ ਲੱਗੀ ਹੋਈ ਹੈ ਜੀ ਤੇ ਡੰਗਰਾਂ ਵਾਸਤੇ ਆ ਚਾਰਾ ਲੱਗਿਆ ਹੋਇਆ।
ਕਿਹੜੇ ਸੰਨ ਤੋਂ ਕਰ ਰਹੇ ਹੋ ਤੁਸੀਂ?
2008 ਤੋਂ ਸ਼ੁਰੂ ਕੀਤਾ ਸੀ, 2008।
ਤੇ ਇਹ 'ਚ ਤੁਹਾਨੂੰ ਕਿੰਨਾ ਕੁ ਖਰਚਾ ਆਉਂਦਾ ਤੇ ਕਿੰਨਾ ਕੁ ਮਾਰਜਨ ਹੋ ਜਾਂਦਾ?
ਉਹਦੀ ਖਰਚਾ ਤਾਂ ਇਹ 'ਚ ਕੋਈ ਹੈ ਨਹੀਂ ਹੈ, ਕਿਉਂਕਿ ਨਾ ਤਾਂ ਅਸੀਂ ਰਿਓ ਪਾਉਣਾ, ਨਾ ਸਪਰੇਅ ਕਰਨੀ ਆ ਕਣਕ 'ਚ। ਤੇ ਕਣਕ ਤੋਂ ਬਾਅਦ ਅਸੀਂ ਫਿਰ ਬੀਜਦੇ ਹਾਂ ਉਹ ਕੀ ਆਪਣਾ ਪੰਪਕਿਨ, ਜਿਹਨੂੰ ਹਲਵਾ ਕੱਦੂ ਕਹਿੰਦੇ ਆ। ਉਹਦੇ 'ਤੇ ਵੀ ਕੋਈ ਐਡਾ ਬਹੁਤਾ ਖਰਚ ਨਹੀਂ ਹੁੰਦਾ, ਉਹ ਬਸ ਬੀਜ ਕੇ ਤੋੜਨੇ ਵਾਲਾ ਹੀ ਕੰਮ ਆ। ਉਹ ਮੰਡੀ 'ਤੇ ਰੇਟ ਡਿਪੈਂਡ ਹੁੰਦਾ ਉਹਦਾ, ਕੋਈ 10 ਰੁਪਈਏ ਵਿਕ ਗਿਆ, ਕਦੇ 5 ਰੁਪਈਏ ਵਿਕ ਗਿਆ, ਇੱਥੇ ਕੁ ਤਕਰੀਬਨ ਵਿਕੀ ਜਾਂਦਾ।
ਇੱਕ ਕਿੱਲਾ ਆਰਗੈਨਿਕ ਬਣਾਉਣ ਨੂੰ ਕਿੰਨਾ ਸਮਾਂ ਲੱਗ ਜਾਂਦਾ ਜੀ?
ਉਹ ਜੋ ਆਪਣੇ ਕਹਿੰਦੇ ਆ ਸਾਇੰਟਿਸਟ ਕਹਿੰਦੇ ਵੀ 3 ਸਾਲ, 3 ਸਾਲ ਬਾਅਦ ਤੁਹਾਡਾ ਆਰਗੈਨਿਕ ਦੇ ਵਿੱਚ ਉਹ ਰਜਿਸਟਰਡ ਹੋ ਜਾਊਗਾ।
ਆਰਗੈਨਿਕ ਜਿਹੜੀ ਆਪਾਂ ਫਸਲ ਲਗਾਉਂਦੇ ਆ, ਉਹਦੇ ਵਿੱਚ ਕੋਈ ਖਾਦ ਵਗੈਰਾ ਕਿਹੜੀ ਪੈਂਦੀ ਹੈ ਜੀ?
ਨਹੀਂ, ਖਾਦ ਜਾਂ ਤਾਂ ਆਪਣੀ ਰੂੜੀ ਦੀ ਖਾਦ ਪਾਉਂਦੇ ਆ, ਜਾਂ ਵਰਮੀ ਕੰਪੋਸਟ ਪਾਉਂਦੇ ਆ, ਜਾਂ ਫਿਰ ਉਹ ਸਾਡੇ ਆ ਕੀ ਆਪਣੇ ਪੰਜਾਬ ਐਗਰੋ ਵਾਲੇ ਦੇ ਜਾਂਦੇ ਆ ਇਫਕੋ ਦੇ ਜਿਹੜੇ ਜੈਵਿਕ ਉਤਪਾਦ ਨੇ।
ਇਹ ਵਰਮੀ ਕੰਪੋਸਟ ਤੁਸੀਂ ਆਪ ਤਿਆਰ ਕਰਦੇ ਹੋ ਜੀ?
ਹਾਂਜੀ ਹਾਂਜੀ, 2 ਬੈੱਡ ਅਸੀਂ ਘਰੇ ਲਾਏ ਹੋਏ ਆ, ਉਹਨਾਂ ਤੋਂ ਗੰਡੋਏ ਛੱਡੇ ਹੋਏ ਉਹਨਾਂ 'ਚ ਲਿਆ ਕੇ, ਉਹ 6 ਮਹੀਨੇ ਬਾਅਦ ਅਸੀਂ ਬਦਲ ਲੈਂਦੇ ਹਾਂ ਉਹਨਾਂ।
ਵਰਮੀ ਕੰਪੋਸਟ ਦਾ ਵੀ ਕੋਈ ਖਰਚਾ ਹੁੰਦਾ ਜੀ?
ਨਹੀਂ, ਉਹਦਾ ਤਾਂ ਕੋਈ ਇੱਕ ਵਾਰ ਗੰਡੋਏ ਲਿਆ ਕੇ ਛੱਡ ਤੇ ਬਾਅਦ 'ਚ ਤਾਂ ਕੋਈ ਖਰਚਾ ਨਹੀਂ। 300-400 ਦੇ ਗੰਡੋਏ ਨੇ, ਉਹ ਛੱਡ ਤੋਂ ਬਾਅਦ ਆਪਣੇ ਆਪ ਵਧੀ ਜਾਂਦੇ ਆ।
ਇਹ ਜਿਹੜੀ ਆਰਗੈਨਿਕ ਖੇਤੀ ਕਰਦੇ ਹੋ, ਜਿਹੜੀ ਫਸਲ ਨਿਕਲਦੀ ਹੈ, ਕਿੱਥੇ ਵੇਚਦੇ ਹੋ?
ਤੇ ਲੋਕ ਆਪਣੇ ਆਪ ਹੀ ਲੈ ਜਾਂਦੇ ਆ।
ਜੀ। ਇਹ ਆਮ ਜਿਹੜੀ ਫਸਲ ਨਾਲੋਂ ਮਹਿੰਗੀ ਹੁੰਦੀ ਹੈ ਜੀ?
ਮਹਿੰਗੀ ਹੁੰਦੀ ਹੈ ਜੀ ਕਣਕ। ਜਿੱਦਾਂ ਅਸੀਂ 50 ਰੁਪਏ ਕਿੱਲੋ ਪਿਛਲੀ ਵਾਰ ਦੇ ਰਹੇ ਸੀ, ਇਸ ਵਾਰ 60 ਕੁ ਰੁਪਏ ਕਿੱਲੋ ਦੇਵਾਂਗੇ।
ਤੇ ਬਸ ਕਣਕ ਹੀ ਲਗਾਉਂਦੇ ਹੋ ਜੀ?
ਹਾਂਜੀ, ਕਣਕ ਕਣਕ। ਕਿਉਂ ਧਾਨ ਇੱਕ ਤਾਂ ਪੰਜਾਬ 'ਚ ਧਾਨਾਂ ਦੀ ਖਪਤ ਨਹੀਂ ਹੈਗੀ।
ਤੇ ਧਾਨ ਕਿਉਂ ਨਹੀਂ ਲਗਾਉਂਦੇ ਤੁਸੀਂ? ਜੀ।
ਤੁਸੀਂ ਆਰਗੈਨਿਕ ਕਰ ਲਓ ਪੈਦਾ, ਜਾਂ ਤੁਸੀਂ ਕਹੇਂਗੇ ਵੀ 150 ਰੁਪਏ ਕਿੱਲੋ ਨੇ, ਕਿਸੇ ਨੇ ਤੁਹਾਨੂੰ ਚੌਲ ਨਹੀਂ ਲੈਣੇ ਤੁਹਾਡੇ।
ਜੀ।
ਇਸ ਕਰਕੇ ਅਸੀਂ ਫਿਰ ਇਹਨਾਂ ਨੂੰ ਜਾਂ ਤਾਂ ਚਾਰਾ ਬੀਜ ਲਈਦਾ ਡੰਗਰਾਂ ਵਾਸਤੇ, ਜਾਂ ਆਪਣੀ ਉਹ ਪੰਪਕਿਨ ਬੀਜ ਲਈਦਾ, ਜਿਹਨੂੰ ਹਲਵਾ ਕੱਦੂ ਕਹਿੰਦੇ ਆ।
ਜੀ, ਇਹਦਾ ਜਿਹੜਾ ਆਰਗੈਨਿਕ ਕਣਕ ਦਾ ਜਿਹੜਾ ਝਾੜ ਆ, ਆਮ ਨਾਲੋਂ ਘੱਟ ਹੁੰਦਾ ਜੀ?
ਤਕਰੀਬਨ ਅੱਧਾ ਮੰਨ ਕੇ ਚੱਲੋ ਜੀ ਲਗਭਗ।
ਇਹ ਕਾਰਨ ਕੀ ਹੈ ਜੀ?
ਇਹ ਅਸਲ 'ਚ ਸਾਡੇ ਖੇਤਾਂ 'ਚ ਤਾਂ ਜਦੋਂ ਆਰਗੈਨਿਕ ਤੁਸੀਂ ਸ਼ੁਰੂ ਕਰਨਾ ਨਾ, ਇਹ ਭਾਰੀਆਂ ਜ਼ਮੀਨਾਂ ਸ਼ੁਰੂ ਕਰੇ।
ਜੀ।
ਇੱਥੇ ਆ ਜਿਹੜੀ ਜ਼ਮੀਨ ਆ ਜਿਹਦੇ ਆਪਾਂ ਖੜ੍ਹੇ ਆ, ਇਹਦੇ ਥੱਲੇ ਰੇਤਾ ਦੱਬਿਆ ਹੋਇਆ, ਸਾਨੂੰ ਪਤਾ ਨਹੀਂ ਸੀ। ਜ਼ਮੀਨ ਸਾਡੇ ਕੋਲ ਠੇਕੇ ਤੇ ਆ, ਤੇ ਸਾਡੇ ਰਿਸ਼ਤੇਦਾਰਾਂ ਦੇ ਕਾਫੀ ਦੇਰ ਦੀ ਸਾਡੇ ਕੋਲੇ ਠੇਕੇ ਤੇ ਆ, ਸਾਨੂੰ ਪਤਾ ਨਹੀਂ ਸੀ ਘਰ ਬੈਠੇ। ਇਸ ਕਰਕੇ ਇੱਥੇ ਝਾੜ ਘੱਟ ਨਿਕਲਦਾ।
ਹੁਣ ਅਸੀਂ ਇਹਨੂੰ ਬਦਲ ਵੀ ਨਹੀਂ ਸਕਦੇ। ਇਹ ਸਾਨੂੰ ਬਾਅਦ ਚ ਪਤਾ ਲੱਗਿਆ ਵੀ ਜਿਹੜੇ ਭਾਰੀ ਖੇਤਾਂ 'ਚ ਜਿਵੇਂ।
ਅੱਛਾ, ਇਹ ਤੋਂ ਬਾਅਦ ਕਿਹੜੀ ਫਸਲ ਲਾਉਂਗੇ ਤੇ?
ਇਹ ਤੋਂ ਬਾਅਦ ਇੱਕ ਕਿੱਲਾ ਤਾਂ ਪੱਠਿਆਂ 'ਚ ਆ ਜਾਣਾ।
ਜੀ।
ਬਾਕੀ ਫਿਰ ਉਹ ਪੰਪਕਿਨ ਲਾ ਦਈਦਾ ਜੀ।
ਪੰਪਕਿਨ।
ਹਾਂਜੀ।
ਉਹ ਪੰਪਕਿਨ ਉਹ ਕਿੰਨੇ ਟਾਈਮ ਦੇ ਵਿੱਚ ਤਿਆਰ ਹੋ ਜਾਂਦਾ ਜੀ?
ਉਹ 45 ਕੁ ਦਿਨਾਂ ਬਾਅਦ ਟੁੱਟਣਾ ਸ਼ੁਰੂ ਹੋ ਜਾਂਦਾ ਜੀ।
ਤੇ ਇਹ ਕਣਕ ਕਿੰਨਾ ਸਮਾਂ ਲੈਂਦੀ ਹੈ ਜੀ?
ਕਣਕ ਤਾਂ ਉਨਾ ਹੀ ਸਮਾਂ, ਹੁਣ ਇਹ ਆਪਣੇ ਵਿਸਾਖੀ ਨੂੰ ਵੱਢੀ ਜਾਊਗੀ ਤਕਰੀਬਨ।
ਹੂੰ ਹੂੰ ਕਿਤੋਂ ਐਪਰੀਸ਼ੀਏਸ਼ਨ ਅਵਾਰਡ ਵੀ ਮਿਲਿਆ ਜੀ ਤੁਹਾਨੂੰ?
ਸਾਰੀ ਜਗ੍ਹਾ ਮਿਲਿਆ ਜੀ, ਸੈਂਟਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, PAU ਤੋਂ, ਬਿਹਾਰ ਯੂਨੀਵਰਸਿਟੀ ਤੋਂ, ਆਪਣੇ DWR Karnal ਵਾਲਿਆਂ ਦੇ, ਸਾਰੀ ਜਗ੍ਹਾ ਮਿਲੇ ਹੋਏ ਜੀ।
ਅੱਜ ਦੇ ਜਿਹੜੇ ਪੰਜਾਬ ਵਾਸੀ ਨੇ ਉਹ ਨਾ ਬਾਹਰ ਜਾਣਾ ਪਸੰਦ ਕਰਦੇ ਨੇ, ਕੀ ਕਹੋਗੇ ਜੀ?
ਨਹੀਂ, ਬਾਹਰ ਗਿਆ ਮੈਂ, ਪਰ ਮੈਂ ਉੱਥੋਂ ਵਾਪਸ ਆਇਆ।
ਤੁਸੀਂ ਨਹੀਂ ਗਏ ਬਾਹਰ?
ਮੈਂ ਤਾਂ ਕਹਿੰਦਾ ਨਹੀਂ ਜਾਣਾ ਚਾਹੀਦਾ। ਚਲੋ ਸਾਡੇ ਕੋਲ ਤਾਂ ਫੇਰ ਮੇਰੇ ਕੋਲ ਆਪਣੀ ਜਿਹੜੀ ਮਾਲਕੀ ਹੈ 6 6.5 ਏਕੜ ਦੀ ਹੈ। ਸੰਧੂਆਂ ਪਿੰਡ ਆ ਰੋਪੜ ਦੇ ਨਾਲ, ਉੱਥੇ ਦਾ ਇੱਕ ਜਿੰਦਰ ਸਿੰਘ ਆ, ਉਹਦੇ ਕੋਲ 1.5 ਏਕੜ ਦੀ ਮਾਲਕੀ ਦੀ, ਉਹ ਬੰਦਾ ਨੈਸ਼ਨਲ ਅਵਾਰਡ ਤੱਕ ਗਿਆ। ਕੰਮ ਤੇ ਜਿਹੜਾ ਬੰਦਾ ਧਿਆਨ ਦਊਗਾ ਉਹਨੇ ਕਾਮਯਾਬ ਹੋਣਾ ਹੀ ਹੋਣਾ। ਜਿਹਨੇ ਆਪਣੇ ਕੰਮ ਤੇ ਨਹੀਂ ਧਿਆਨ ਦੇਣਾ, ਚਾਹੇ ਉਹਦੇ ਕੋਲ 100 ਕਿੱਲਾ 100 ਵੀ ਵਿਕ ਜਾਣਾ।
ਬਾਹਰ ਤੁਸੀਂ ਕੋਈ ਕਲਾਸਿਸ ਵਗੈਰਾ ਖੇਤੀ ਦੀ ਲਾਉਣ ਗਏ ਸੀ ਜਾਂ ਵੈਸੇ ਗਏ ਸੀ?
ਪਤਾ ਨਹੀਂ, ਮੇਰੇ ਕੋਲ ਵਰਕ ਪਰਮਿਟ ਸੀ, ਮੇਰਾ ਭਰਾ ਸੀ ਉੱਥੇ, ਉਹਨੇ ਬੁਲਾਇਆ ਸੀ, ਮੈਂ ਚਲੇ ਗਿਆ ਸੀ। ਪਰ ਜਦੋਂ ਉੱਥੇ ਕੰਮ ਦੇਖਿਆ ਵੀ ਇੱਥੇ ਨਾਲੋਂ 10 ਗੁਣਾ ਕੰਮ ਕਰਨਾ ਪੈਂਦਾ ਉੱਥੇ।
ਪੰਜਾਬ ਦੀ ਕਿਹੜੀ ਚੀਜ਼ ਖਿੱਚ ਲਈ ਜੀ ਤੁਹਾਨੂੰ ਉੱਥੇ?
ਦੇਖੋ, ਪੰਜਾਬ ਤਾਂ ਪੰਜਾਬ ਵਰਗੀ ਧਰਤੀ ਕਿਤੇ ਨਹੀਂ ਹੈਗੀ। ਮੈਂ ਪੂਰਾ ਇੰਡੀਆ ਘੁੰਮ ਕੇ ਦੇਖ ਲਿਆ, ਕੰਨਿਆ ਕੁਮਾਰੀ ਤੱਕ ਜਾ ਕੇ ਆਇਆ ਮੈਂ, ਯੂਰਪ 'ਚ ਕਈ ਕੰਟਰੀ ਘੁੰਮ ਕੇ ਦੇਖ ਲਏ, ਪੰਜਾਬ ਵਰਗੀ ਧਰਤੀ ਕਿਤੇ ਵੀ ਨਹੀਂ ਹੈਗੀ।
ਫਿਰ ਇਹਦੀ ਜਿਹੜੀ ਕਣਕ ਜਦੋਂ ਪੱਕ ਜਾਂਦੀ ਆ, ਵੱਢਦੇ ਹੋ ਤੇ ਪਰਾਲੀ ਦਾ ਕੀ ਕਰਦੇ ਹੋ?
ਇਹ ਤੂੜੀ ਬਣ ਜਾਂਦੀ ਡੰਗਰਾਂ ਵਾਸਤੇ ਜੀ। ਕਣਕ ਦੀ ਜਿਹੜੀ ਥੱਲੇ ਨਾੜ ਰਹਿ ਜਾਂਦਾ, ਉਹਦੀ ਤੂੜੀ ਬਣ ਜਾਂਦੀ ਡੰਗਰਾਂ ਵਾਸਤੇ।
ਪਲਾਓ ਵੀ ਕਰਦੇ ਹੋ ਜੀ?
ਪਲਾਓ ਪਰਾਲੀ ਮੌਕੇ ਹੁੰਦਾ। ਜਦੋਂ
ਲਾਸਟ ਕਿਸਾਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹ ਮੈਸੇਜ ਤਾਂ ਇਹੀ ਹੈ ਜੀ, ਇਕੱਠੇ ਹੋ ਕੇ ਰਲ ਮਿਲ ਕੇ ਕੰਮ ਕਰੋ, ਲੜਾਈ ਝਗੜੇ ਛੱਡੋ ਆਪਣੇ।
ਹੂੰ।
ਅਤੇ ਆਹ ਸਰਕਾਰਾਂ ਜਿਹੜੀਆਂ ਫਿਰਦੀਆਂ ਕੀ ਇਹਨਾਂ ਦੇ ਮਗਰ ਫਿਰਨਾ ਛੱਡੋ। ਕੋਈ ਕਿਸੇ ਦੀ ਜਿੰਦਾਬਾਦ, ਕੋਈ ਝਾੜੂ ਜਿੰਦਾਬਾਦ ਕਹਿੰਦਾ, ਕੋਈ ਤੱਕੜੀ ਜਿੰਦਾਬਾਦ ਕਹਿੰਦਾ, ਕੋਈ ਪੰਜਾ ਕਹਿੰਦਾ, ਇਹ ਗੱਲ ਛੱਡਣੀ ਪੈਣੀ ਆ। ਸਾਨੂੰ ਆਪਣੇ ਕੰਮ 'ਤੇ ਧਿਆਨ ਦੇਣਾ ਪੈਣਾ।
ਹੂੰ।
ਪਿੰਡਾਂ 'ਚੋਂ ਪਾਰਟੀ ਬਾਜ਼ੀਆਂ ਖਤਮ ਕਰੋ, ਆਪਣੇ ਕੰਮ 'ਤੇ ਧਿਆਨ ਦਿਓ, ਪਿੰਡਾਂ ਦੇ ਲੋਕਾਂ ਨਾਲ ਰਲ ਮਿਲ ਕੇ ਕੰਮ ਕਰੋ,
ਹੂੰ। ਠੀਕ।
ਤਾਂ ਅਸੀਂ ਕਾਮਯਾਬ ਹੋਵਾਂਗੇ।